ਤੁਸੀਂ ਦੇਖ ਰਹੇ ਹੋ AAYEENA TV ਨਿਊਜ਼ ਚੈਨਲ ਤੇ ਸਾਥੀਓ, ਮੈਂ ਹਾਂ ਤੁਹਾਡਾ ਆਪਣਾ ਹਰੀਸ਼ ਭੰਡਾਰੀ। ਦੱਸ ਦਈਏ ਕਿ ਜਲੰਧਰ ਸ਼੍ਰੋਮਣੀ ਅਕਾਲੀ ਦਲ ਯੂਥ ਦੇ ਪ੍ਰਧਾਨ ਅਭੀ ਬਖਸ਼ੀ ਵੱਲੋਂ ਅੱਜ ਐਸਐਸਪੀ ਦਫ਼ਤਰ ਵਿਖੇ ਪੀਪੀਐਸ ਮੁਖਤਿਆਰ ਰਾਏ ਨੂੰ ਇੱਕ ਸ਼ਿਕਾਇਤ ਦਿੱਤੀ ਗਈ। ਅਭੀ ਬਖਸ਼ੀ ਦਾ ਕਹਿਣਾ ਹੈ ਕਿ ਲਾਂਬੜਾ ਥਾਣਾ ਵਿਖੇ ਦੋ ਪੁਲਿਸ ਮੁਲਾਜ਼ਮ ਅਜਿਹੇ ਵੀ ਹਨ ਜੋ ਕਿ ਪਬਲਿਕ ਨੂੰ ਬਹੁਤ ਪਰੇਸ਼ਾਨ ਕਰ ਰਹੇ ਹਨ। ਆਏ ਦਿਨ ਲਾਂਬੜੇ ਬਾਜ਼ਾਰ ਦੇ ਵਿੱਚ ਬਹੁਤ ਸਾਰੀਆਂ ਵਾਰਦਾਤਾਂ ਹੋ ਰਹੀਆਂ ਹਨ, ਲੇਕਿਨ ਉਹਨਾਂ ਵੱਲੋਂ ਬੰਦਿਆਂ ਨੂੰ ਫੜਿਆ ਵੀ ਜਾਂਦਾ ਹੈ ਅਤੇ ਸ਼ਾਮ ਨੂੰ ਪੈਸੇ ਲੈ ਕੇ ਛੱਡ ਦਿੱਤਾ ਜਾਂਦਾ ਹੈ। ਇਸ ਮੌਕੇ ਭਜਨ ਲਾਲ ਚੋਪੜਾ ਅਤੇ ਹੋਰ ਸਾਥੀ ਵੀ ਐਸਐਸਪੀ ਦਫ਼ਤਰ ਜਾ ਕੇ ਉਹਨਾਂ ਨੂੰ ਮਿਲੇ। ਪੁਲਿਸ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਅੱਜ ਸ਼ਾਮ ਤੱਕ ਹਰ ਹਾਲਤ ਦੇ ਵਿੱਚ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ ਜਲੰਧਰ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ, ਹਰੀਸ਼ ਭੰਡਾਰੀ ਦੇ ਨਾਲ।
ਨਾਮ ਆਪਣਾ?
ਮੇਰਾ ਅਭਿਸ਼ੇਕ ਬਖਸ਼ੀ ਹੈ।
ਅੱਜ ਤੁਸੀਂ ਐਸਐਸਪੀ ਦਫ਼ਤਰ ਆਏ, ਕਾਰਨ ਕੀ ਗੱਲ ਹੈ?
ਸਰ, ਇਹ ਦਿਹਾਤੀ ਏਰੀਏ ਦੇ ਵਿੱਚ ਅੱਜ ਐਸਐਸਪੀ ਸਾਹਿਬ ਨੂੰ ਮਿਲਣ ਆਏ ਸੀਗੇ, ਜਿਹਦੇ ਵਿੱਚ ਅਸੀਂ ਆਪਣੇ ਐਸਪੀ ਹੈੱਡ ਹੈੱਡਕੁਆਟਰ ਸਾਹਿਬ ਨੂੰ ਮਿਲੇ ਆ ਜੀ।
ਅੱਛਾ ਜੀ।
ਸੋ ਜਿਹਦੇ ਵਿੱਚ ਇੱਕ ਦੋ ਸ਼ਿਕਾਇਤਾਂ ਸੀਗੀਆਂ ਜੀ ਲਾਂਬੜੇ ਥਾਣੇ ਦੇ ਵਿੱਚ ਕੁਝ ਮੁਲਾਜ਼ਮ ਜਿਹੜੇ ਨਜਾਇਜ਼ ਲੋਕਾਂ ਨਾਲ ਧੱਕੇਸ਼ਾਹੀ, ਗੁੰਡਾਗਰਦੀ ਕਰਦੇ ਪਏ, ਠੀਕ ਹੈ ਜੀ।
ਕੀ ਨਾਮ ਕੀ ਮੁਲਾਜ਼ਮ ਦਾ?
ਉਹ ਕਾਫੀ ਦੋ ਤਿੰਨ ਮੁਲਾਜ਼ਮ ਹੈਗੇ ਆ ਜੀ ਉਹਨਾਂ ਦੇ, ਠੀਕ ਹੈ ਜੀ।
ਅੱਛਾ ਜੀ।
ਤੇ ਉਹਨਾਂ ਦੇ ਬਾਰੇ ਅੱਜ ਅਫਸਰਾਂ ਦੇ ਧਿਆਨ ਦੇ ਵਿੱਚ ਲੈ ਕੇ ਆਏ ਸੀਗੇ, ਜਿਹੜੇ ਕਿ ਲੋਕਾਂ ਨੂੰ ਥ੍ਰੈਟ ਕਰ ਰਹੇ ਆ, ਨਜਾਇਜ਼ ਲੋਕਾਂ ਨੂੰ ਹਰਾਸ ਕਰ ਰਹੇ ਆ। ਤੇ ਕੁਛ ਚੋਰੀਆਂ ਵਾਲੇ ਬੰਦੇ ਉਹਨਾਂ ਨੇ ਫੜੇ, ਚੋਰ ਫੜੇ ਆ ਤੇ ਪੈਸੇ ਪੂਸੇ ਲੈ ਕੇ ਚੋਰ ਛੱਡ ਦਿੱਤੇ ਆ, ਠੀਕ ਹੈ ਜੀ।
ਠੀਕ ਹੈ। ਠੀਕ ਹੈ।
ਉਸ ਮੈਟਰ ਦੇ ਉੱਤੇ ਇਹ- ਇਹਨਾਂ ਨੂੰ ਅਫਸਰਾਂ ਦੇ ਧਿਆਨ ਦੇ ਵਿੱਚ ਲੈ ਕੇ ਆਏ ਕਿ ਇੱਦਾਂ ਦੇ ਜਿਹੜੇ ਬੰਦੇ ਆ, ਜਿਹੜੇ ਮੁਲਾਜ਼ਮ ਜਿਹੜੇ ਮਾਹੌਲ ਜਿਹੜੇ ਖਰਾਬ ਕਰ ਰਹੇ ਆ ਪਬਲਿਕ ਨੂੰ, ਜੇ ਪਬਲਿਕ ਨਹੀਂ ਸੈਟੀਸਫਾਈ ਇਹਨਾਂ ਤੋਂ, ਪਬਲਿਕ ਦੇ ਸੈਟੀਸਫੈਕਸ਼ਨ ਵਾਸਤੇ, ਪਬਲਿਕ ਦੀ ਸਿਕਿਉਰਿਟੀ ਵਾਸਤੇ, ਪਬਲਿਕ ਨੂੰ ਕਿਸੇ ਨੂੰ ਤੰਗੀ ਪਰੇਸ਼ਾਨੀ, ਉਸ ਵਾਸਤੇ ਇਹਨਾਂ ਨੂੰ ਲਗਾਇਆ ਗਿਆ, ਪਬਲਿਕ ਸਰਵੈਂਟ ਹੈ। ਤੇ ਜੇ ਪਬਲਿਕ ਨਹੀਂ ਇਹਨਾਂ ਦੇ ਕੋਲੋਂ ਸੈਟੀਸਫਾਈ, ਫਿਰ ਆਪਾਂ ਕਿੱਥੇ ਆਪਾਂ ਸਟੈਂਡ ਪਰ?
ਕਿੰਨੇ ਕੁ ਚਿਰ ਤੋਂ ਚੱਲ ਰਿਹਾ ਸਰ ਇਹ?
ਹਾਂਜੀ ਸਰ, ਇਹ ਮੇਰੇ ਧਿਆਨ ਦੇ ਵਿੱਚ ਤਾਂ ਹੁਣੇ ਆਇਆ ਸੀਗਾ ਇਹ ਵਾਲਾ ਮੈਟਰ ਕਿ ਦੋ ਤਿੰਨ ਮੈਟਰ ਆਏ ਸੀਗੇ ਆਪਣੇ ਧਿਆਨ ਦੇ ਵਿੱਚ, ਲਗਾਤਾਰ ਹੀ ਆਏ ਬੈਕ ਟੂ ਬੈਕ ਹੀ।
ਕਿੰਨੇ ਕੁ ਚਿਰ ਤੋਂ ਚੱਲ ਰਿਹਾ ਇੱਦਾਂ? ਠੀਕ ਹੈ।
ਸੋ ਉਹਦੇ ਧਿਆਨ ਦੇ ਵਿੱਚ ਅਸੀਂ ਅਫਸਰਾਂ ਦੇ ਧਿਆਨ ਦੇ ਵਿੱਚ ਲਿਆਂਦਾ। ਸੋ ਸਾਡੇ ਚੋਪੜਾ ਸਾਹਿਬ ਆਏ, ਨਾਲ ਹੋਰ ਸਾਡੀਆਂ ਜਥੇਬੰਦੀਆਂ ਦਲ ਪੰਥਾਂ ਤੋਂ ਸਿੰਘ ਆਏ ਸਾਡੇ ਤੇ ਸਾਡੇ ਮੈਂਬਰ ਪੰਚਾਇਤ ਜੀ ਆਏ।
ਅਫਸਰ ਸਾਹਿਬਾਨ ਵੱਲੋਂ ਕੀ ਕਿਹਾ ਗਿਆ ਹੈ?
ਅਫਸਰਾਂ ਵੱਲੋਂ ਆਸ਼ਵਾਸਨ ਦਵਾਇਆ ਗਿਆ ਕਿ ਜੋ ਬਣਦੀ ਕਾਰਵਾਈ ਤੇ ਕੀਤੀ ਜਾਊਗੀ।
ਅੱਜ ਤੁਸੀਂ ਐਸਐਸਪੀ ਦਫ਼ਤਰ ਆਏ, ਕਾਰਨ ਕੀ ਹੈ?
ਕਾਰਨ ਇਹ ਹੈ ਵੀ ਲਾਂਬੜੇ ਥਾਣੇ ਦੇ ਵਿੱਚ ਕੁਛ ਦਿਨਾਂ ਤੋਂ ਪ੍ਰੋਬਲਮ ਚੱਲਦੀ ਸੀ। ਅਵੀ ਬਖਸ਼ੀ ਜੀ ਨੇ ਸਾਡੇ ਧਿਆਨ ਦੇ ਵਿੱਚ ਲਿਆਂਦੀ ਵੀ ਕੁਛ ਮੁਲਾਜ਼ਮ ਆ ਜਿਹੜੇ, ਜੇ ਉਹਨਾਂ ਨੂੰ ਚੋਰ ਫੜਾਈ ਤਾਂ ਰਾਤ ਨੂੰ ਪੈਸੇ ਲੈ ਕੇ ਛੱਡ ਦਿੰਦੇ।
ਠੀਕ ਹੈ। ਅੱਛਾ ਜੀ।
ਸਾਰੇ ਨਹੀਂ, ਮੁਲਾਜ਼ਮ ਬਹੁਤ ਵਧੀਆ ਮੁਲਾਜ਼ਮ ਆ ਸਾਰਿਆਂ ਥਾਣਿਆਂ 'ਚ। ਕੁਛ ਹੁੰਦੀਆਂ ਇੱਦਾਂ ਦੀਆਂ ਕਾਲੀਆਂ ਭੇਡਾਂ ਜਿਹੜੀਆਂ ਹੁੰਦੀਆਂ।
ਠੀਕ ਹੈ।
ਇਸ ਕਰਕੇ ਉਹ ਜਿਹੜੀਆਂ ਕਾਲੀਆਂ ਭੇਡਾਂ, ਉਹਨਾਂ ਬਾਰੇ ਅਸੀਂ ਐਸਐਸਪੀ ਸਾਹਿਬ ਨੂੰ ਮਿਲਣਾ ਸੀ, ਉਹ ਨਹੀਂ ਮ- ਮੌਜੂਦ ਸੀ ਤੇ ਉਹਨਾਂ ਦੀ ਜਗ੍ਹਾ ਸਾਨੂੰ ਐਸਪੀ ਹੈੱਡਕੁਆਟਰ ਸਾਹਿਬ ਮਿਲੇ।
ਠੀਕ ਹੈ ਜੀ।
ਅਸੀਂ ਉਹਨਾਂ ਨੂੰ ਆਪਣੀਆਂ ਜਿਹੜੀਆਂ ਮੁਸ਼ਕਲਾਂ ਸਾਰੀਆਂ ਦੱਸੀਆਂ ਕਿ ਇਹ ਮੁਲਾਜ਼ਮਾਂ ਤੇ ਤੁਹਾਡੇ ਜਿਹੜੇ, ਇਹਨਾਂ ਨੂੰ ਨੱਥ ਪਾਓ ਥੋੜ੍ਹੀ ਜਿਹੀ, ਨਹੀਂ ਜਦੋਂ ਪਬਲਿਕ ਵਿਗੜ ਜਾਂਦੀ ਆ ਫਿਰ ਸਾਂਭਣੀ ਮੁਸ਼ਕਲ ਹੋ ਜਾਂਦੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਅਸੀਂ ਨਹੀਂ ਚਾਹੁੰਦੇ ਵੀ ਅਸੀਂ ਆਪਣੇ ਦਿਹਾਤੀ ਏਰੀਆ ਦਾ ਜਾਂ ਸ਼ਹਿਰੀ ਏਰੀਆ ਦਾ ਮਾਹੌਲ ਖਰਾਬ ਕਰੀਏ। ਅਸੀਂ ਚਾਹੁੰਦੇ ਹਾਂ ਵੀ ਪੀਸਫੁਲ ਕੰਮ ਹੋਵੇ। ਜਿਹੜੇ ਆਹ ਮੁਲਾਜ਼ਮ ਆ, ਇਹਨਾਂ ਨੂੰ ਤੁਰੰਤ ਉੱਥੋਂ ਬਦਲ ਕੇ ਕਿਸੇ ਉਧਰ ਭੇਜ ਦਿਓ।
ਤੁਹਾਡੇ ਕੋਲ ਬਥੇਰੇ ਥਾਣੇ ਹੈਗੇ, ਉੱਧਰ ਭੇਜ ਦਿਓ, ਉੱਥੇ ਜਾ ਕੇ ਗੰਦ ਪਾਉਣਗੇ। ਸਾਡੀ ਇਹੀ ਬੇਨਤੀ ਆ ਕਿ ਅਸੀਂ ਉਹਨਾਂ ਨੇ ਸਾਨੂੰ ਐਸਪੀ ਸਾਹਿਬ ਨੇ ਪੂਰਾ ਭਰੋਸਾ ਦਿੱਤਾ ਵੀ ਤੁਹਾਡਾ ਕੰਮ ਇਹ ਅੱਜ ਸ਼ਾਮ ਤੱਕ ਹੋ ਜਾਊਗਾ। ਇਸ ਕਰਕੇ ਫਿਲਹਾਲ ਅਸੀਂ ਉਹਨਾਂ ਤੇ ਛੱਡਤੀ ਗੱਲ, ਜੇ ਤਾਂ ਸਾਡਾ ਕੰਮ ਹੋ ਜਾਊਗਾ, ਨਹੀਂ ਸਾਡੇ ਕੋਲ ਤਾਂ ਸਾਰਾ ਕੁਝ ਤੇ ਅਸੀਂ ਤਾਂ ਫੇਰ ਅਸੀਂ ਕਿਹੜਾ ਕਿਤੋਂ ਕੁਝ ਲੈਣ ਜਾਣਾ, ਕਾਮਰੇਟਾਂ ਵਾਂਗੂ ਅਸੀਂ ਵੀ ਦਰੀ ਕੋਲੇ ਰੱਖੀ ਹੁੰਦੀ ਹੈ, ਫੇਰ ਵਿਛਾ ਲਾਂਗੇ ਰੋਡ ਤੇ ਜਾ ਕੇ।
Subscribe now and press the bell icon. Never miss an update.